ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਸੇਠ ਕਰੋੜ ਕਰੋੜੀ ਮਲ ਦਾ। ਇਹ ਸੇਠ ਕਰੋੜੀ ਮਲ ਜਿਹੜਾ ਸੀ, ਇਹ ਕਾਬਲ ਦਾ ਰਹਿਣ ਵਾਲਾ ਹੈ। ਘਰ ਦੇ ਵਿੱਚ ਪਤਨੀ ਹੈ, ਮਾਂ ਹੈ ਤੇ ਘਰਦਿਆਂ ਨੇ ਨਾਮ ਰੱਖਿਆ ਕਰੋੜੀ ਮਲ। ਨਾਮ ਕਰੋੜੀ ਮਲ ਹੈ, ਪਰ ਘਰ ਦੇ ਹਾਲਾਤ ਬਹੁਤ ਮਾੜੇ ਨੇ। ਇੱਕ ਦਿਨ ਹੋਇਆ ਕੀ ਕਿ ਸੇਠ ਕਰੋੜੀ ਮਲ ਨੇ ਆਪਣੀ ਪਤਨੀ ਦੇ ਨਾਲ ਸਲਾਹ ਕੀਤੀ ਵੀ ਹਾਲਾਤ ਘਰ ਦੇ ਬਹੁਤ ਮਾੜੇ ਨੇ, ਹੁਣ ਲੋਕ ਤਾਨੇ ਵੀ ਮਾਰਦੇ ਨੇ, ਛੇੜਦੇ ਵੀ ਨੇ ਵੀ ਉਹ ਘਰ ਦੇ ਨੇ ਨਾਮ ਰੱਖਿਆ ਕਰੋੜੀ ਮਲ, ਤੇ ਲੋਕਾਂ ਨੇ ਜਿਹੜੇ ਸਵਾਦ ਲੈਣ ਵਾਲੇ ਹੁੰਦੇ ਨੇ ਨਾ, ਜਦੋਂ ਮਾੜਾ ਸਮਾਂ ਆਵੇ ਲੋਕੀ ਉਦੋਂ ਵੀ ਸਵਾਦ ਲੈਂਦੇ ਨੇ, ਤੇ ਜਦੋਂ ਚੰਗਾ ਸਮਾਂ ਆਵੇ ਤਾਂ ਉਦੋਂ ਲੋਕੀ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਨੇ, ਪਤਾ ਨਹੀਂ ਕਿੱਥੋਂ ਕਮਾਈ ਕੀਤੀ, ਚਾਹੇ ਦੋ ਨੰਬਰ ਦੀ ਕਮਾਈ ਕਿਉਂ ਨਾ ਹੋਵੇ। ਲੋਕ ਤਾਨੇ ਕਰਦੇ ਨੇ। ਲੋਕਾਂ ਨੇ ਆਪਣੇ ਕੋਲੋਂ ਹੀ ਇੱਕ ਟੈਗ ਲਾਇਆ ਸੇਠ ਕਰੋੜੀ ਮਲ। ਹੁਣ ਕਮਾਲ ਦੀ ਗੱਲ ਇਹ ਹੈ ਵੀ ਘਰ ਦੇ ਵਿੱਚ ਗਰੀਬੀ ਬਹੁਤ ਹੈ ਤੇ ਆਪਣੀ ਪਤਨੀ ਦੇ ਨਾਲ ਸਲਾਹ ਕੀਤੀ ਵੀ ਕੀ ਕੀਤਾ ਜਾਵੇ, ਤੇ ਕਿਸੇ ਨੇ ਆਖਿਆ ਵੀ ਜੇ ਚਾਹੁੰਦਾ ਹੈ ਘਰ ਦੇ ਗਰੀਬੀ ਦੂਰ ਹੋਵੇ ਤੇ ਇਦਾਂ ਕਰ, ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਗੱਦੀ ਦੀ ਗੱਦੀ ਦੇ ਬਿਰਾਜਮਾਨ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਮਹਾਰਾਜ। ਤੇ ਸੇਠ ਕਰੋੜੀ ਮਲ ਜਿਹੜਾ ਹੈ ਉਹ ਕਾਬੁਲ ਤੋਂ ਤੁਰਿਆ, ਅੰਮ੍ਰਿਤਸਰ ਪਹੁੰਚਿਆ। ਅੱਜ ਅੰਮ੍ਰਿਤ ਵੇਲੇ ਦੀਵਾਨਾਂ ਦੀ ਸਮਾਪਤੀ ਹੋਈ ਤੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਮਹਾਰਾਜ ਨਾ ਜਦੋਂ ਜੋੜੇ ਘਰ ਵੱਲ ਵਧੇ ਨਾ, ਜਦੋਂ ਜੋੜਾ ਪਾਉਣ ਦੇ ਲਈ ਜਿਹਦੇ ਸੰਗਤਾਂ ਨੇ ਜੋੜੇ ਉਤਾਰੇ ਸਨ, ਉੱਥੇ ਮਹਾਰਾਜ ਗਏ। ਕੀ ਤੱਕਦੇ? ਤੱਕਿਆ ਵੀ ਸੇਠ ਕਰੋੜੀ ਮਲ ਜਿਹੜਾ ਸੀ ਜੋੜਿਆਂ ਦੇ ਲਾਗੇ ਬਹਿ ਕੇ ਤੇ ਭੁੱਬਾਂ ਮਾਰ ਕੇ ਰੋ ਰਿਹਾ ਹੈ। ਮਹਾਰਾਜ ਕੋਲ ਗਏ, ਮੋਢੇ ਤੇ ਹੱਥ ਰੱਖਿਆ, ਆਖਣ ਲੱਗੇ, ਭਾਈ ਕੌਣ ਹੈ, ਕਿੱਥੋਂ ਆਇਆ, ਰੋਂਦਾ ਕਿਉਂ ਹੈ? ਤੇ ਆਖਣ ਲੱਗੇ, ਮਹਾਰਾਜ ਮੇਰਾ ਨਾਮ ਹੈ ਕਰੋੜੀ ਮਲ, ਕਾਬਲ ਤੋਂ ਆਇਆ ਤੇ ਲੋਕ ਮੈਨੂੰ ਤਾਨੀ ਤਾਨੇ ਮਾਰਦੇ ਨੇ, ਛੇੜਦੇ ਨੇ, ਮਿਹਣੇ ਮਾਰਦੇ ਨੇ ਵੀ ਸੇਠ ਕਰੋੜੀ ਮਲ। ਤੇ ਮਹਾਰਾਜ ਆਖਣ ਲੱਗੇ ਵੀ ਕਮਾਲ ਦੀ ਗੱਲ ਹੋ ਗਈ ਵੀ ਤੂੰ ਕਰੋੜੀ ਕਰੋੜਾਂ ਦਾ ਮਾਲਕ ਹੋਣ ਕਰਕੇ, ਕਰੋੜਾਂ ਦਾ ਮਾਲਕ ਹੈ, ਫਿਰ ਵੀ ਰੋਈ ਜਾਂਦਾ। ਮਹਾਰਾਜ ਕਹਿੰਦੇ ਕਹਿੰਦੇ ਮਹਾਰਾਜ ਮੇਰਾ ਨਾਮ ਕਰੋੜੀ ਮਲ ਹੈ, ਪਰ ਪੱਲੇ ਕੁਛ ਨਹੀਂ ਹੈ, ਪੱਲੇ ਤੇ ਧੇਲਾ ਕੋਈ ਨਹੀਂ ਹੈ, ਗਰੀਬੀ ਬਹੁਤ ਜ਼ਿਆਦੀ ਹੈ। ਤੇ ਮਹਾਰਾਜ ਆਖਣ ਲੱਗੇ, ਮਹਾਰਾਜ ਫਿਰ ਚਾਹੁੰਦਾ ਕੀ ਹੈ?